ਚੁੱਪ, ਇੱਥੇ ਹੀ ਚੁੱਪ। ਤੇਰੇ ਕਰਕੇ ਨਾ ਇਹ ਘਰ ਘਰ ਨਹੀਂ, ਜੰਗ ਦਾ ਮੈਦਾਨ ਬਣਿਆ ਪਿਆ ਹੈ।
ਰਾਤ ਦੀ ਹੋਈ ਐਚ ਵੀ ਲੱਗੀ ਪਈ ਹੋਣੀ ਆ ਵੀ ਕਦੋਂ ਸਵੇਰ ਹੋਵੇ ਤੇ ਕਦੋਂ ਇਹ ਸਾਰੇ ਮਹੱਲੇ ਵਿੱਚ ਸਾਡੀ ਲੜਾਈ ਦਾ ਢੰਡੋਰਾ ਪਿੱਟਣ।
ਉਹ ਬਾਹਲਾ ਨਾ ਬੋਲ ਦਰਾਣੀਏ, ਮੈਨੂੰ ਢੰਡੋਰਾ ਪਿੱਟਣ ਦੀ ਕੋਈ ਲੋੜ ਨਹੀਂ। ਤੁਹਾਡੀਆਂ ਆਵਾਜ਼ਾਂ ਇੰਨੀਆਂ ਉੱਚੀਆਂ ਸੀ ਨਾ ਕਿ ਛੱਤੀ ਘਰਾਂ ਤੱਕ ਆਪ ਹੀ ਸੁਣ ਗਈਆਂ ਹੋਣਗੀਆਂ।
ਨਾ ਜੇ ਤੈਨੂੰ ਬਾਹਲੀ ਆਪਣੀ ਬੇਇੱਜ਼ਤੀ ਦਾ ਖਿਆਲ ਹੈ, ਫਿਰ ਨਾ ਬੋਲਿਆ ਕਰ ਰਾਜ ਦੇ ਅੱਗੇ।
ਹੁਣ ਐਂ ਕਰ ਲਓ ਮੰਮੀ ਜੀ, ਤੁਸੀਂ ਨਾ ਇਸ ਘਰ ਦੇ ਹਿੱਸੇ ਪਾ ਲਓ ਤੇ ਮੇਰੇ ਘਰ ਵਾਲੇ ਨੂੰ ਉਹਦਾ ਬਣਦਾ ਹਿੱਸਾ ਦੇ ਦਿਓ। ਉਹਨੂੰ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ।
ਜ਼ਬਾਨ ਦੇਖ ਲੈ ਇਹਦੀ, ਕਿਵੇਂ ਟੋਕੇ ਵਾਲੀ ਮਸ਼ੀਨ ਵਾਂਗੂ ਕਤਰ ਕਤਰ ਕਰਨ ਲੱਗੀ ਪਈ ਐ।
ਪਰ ਸ਼ੈਲੀ ਦੀ ਸੱਸ ਦਾ ਸੁਭਾਅ ਨਾ ਆਪਣੇ ਨਾਲ ਰਲਦਾ ਨਹੀਂ। ਜਦੋਂ ਵੀ ਜਾਓ ਨਾ, ਚਾਰੇ ਪੈਰ ਚੱਕ ਕੇ ਹੀ ਪੈਂਦੀ ਹੈ।
ਉਹਦੀ ਸੱਸ ਦਾ ਤਾਂ ਜਿਹੇ ਜਿਹਾ ਸੁਭਾਅ ਹੈਗਾ ਹੈਗਾ ਪੁੱਤ, ਤੂੰ ਥੋੜੀ ਉਹਦੇ ਪਿੱਛੇ ਆਪਦੀ ਭੈਣ ਨਾਲ ਵਰਤਣਾ ਛੱਡ ਦੇਂਗੀ।
ਮੰਮੀ, ਉਹ ਇਹਦੇ ਮੂੰਹ ਚੋਂ ਤਾਂ ਕਦੇ ਬੋਲ ਨਹੀਂ ਸੀ ਨਿਕਲਦਾ, ਅੱਜ ਇਹ ਸ਼ੇਰਨੀ ਬਣੀ ਫਿਰਦੀ ਆ।
ਨੀ ਕਾਹਦੀ ਸ਼ੇਰਨੀ? ਸ਼ੇਰਨੀ ਤੇ ਇਹਦੀ ਵਿੱਚੋਂ ਮੈਂ ਹੁਣ ਕੱਢ ਦੂੰ, ਫੇਰ ਇਹਦਾ ਬੋਲ ਵੀ ਮਸਾਂ ਨਿਕਲੂ। ਪੀ ਲਈ ਪੁੱਤ ਚਾਹ? ਤੇਰੇ ਨਾਲ ਇੱਕ ਗੱਲ ਕਰਨੀ ਆ, ਕਰ ਸਕਦੀ ਆ?
ਹਾਂਜੀ ਮੰਮੀ ਜੀ, ਇਹ ਚ ਪੁੱਛਣ ਵਾਲੀ ਕੀ ਗੱਲ ਹੈ? ਕਰੋ ਜਿਹੜੀ ਗੱਲ ਕਰਨੀ ਹੈ।
ਰਾਜ ਪੁੱਤ, ਹਰ ਵੇਲੇ ਮੈਨੂੰ ਹੀ ਮਾੜਾ ਕਿਹਾ ਜਾਂਦਾ ਇਸ ਘਰ 'ਚ। ਕਹਿੰਦੇ ਨੇ ਜੋ ਕੁਛ ਹੁੰਦਾ ਮੇਰੇ ਕਰਕੇ ਹੀ ਹੁੰਦਾ।
ਮੰਮੀ ਜੀ, ਐਵੇਂ ਕਿਉਂ ਕਹਿੰਦੇ ਹੋ ਤੁਸੀਂ?
ਹਾਂ ਮੰਮੀ, ਅਹੀ ਜੀ ਕੀ ਗੱਲ ਹੋ ਗਈ?
ਦੇਖ ਪੁੱਤ, ਤੁਸੀਂ ਦੋਨੇ ਬੈਠੇ ਹੋ, ਤੁਸੀਂ ਦੋਨਾਂ ਨੇ ਹੀ ਫੈਸਲਾ ਕਰਨਾ ਹੈ ਵੀ ਮੈਂ ਸਹੀ ਆ ਕਿ ਮੈਂ ਗਲਤ ਆ।
ਮੰਮੀ, ਫੈਸਲਾ ਕਰਨ ਨੂੰ ਅਸੀਂ ਕਿਹੜਾ ਜੱਜ ਆ? ਜੋ ਵੀ ਤੁਹਾਡੇ ਦਿਲ 'ਚ ਕੋਈ ਗੱਲ ਹੈ, ਉਹ ਸਾਨੂੰ ਦੱਸੋ।
ਨੀ ਆ ਜਾ ਬਲਜੀਤ, ਤੂੰ ਵੀ ਆ ਜਾ ਇੱਥੇ, ਜਿਹੜੀ ਵੀ ਗੱਲ ਹੈ ਤੇਰੇ ਸਾਹਮਣੇ ਕਰੂੰਗੀ।
ਹਾਂਜੀ ਮੰਮੀ, ਆਈ।
ਮੰਮੀ, ਸ਼ੈਲੀ ਭਾਬੀ ਨੂੰ ਵੀ ਬੁਲਾ ਲਓ, ਹੁਣ ਇਕੱਠੇ ਤਾਂ ਸਾਰੇ ਹੋਏ ਆ, ਉਹ ਵੀ ਸੁਣ ਲੂਗੀ ਵੀ ਕੀ ਗੱਲ ਕਰਨੀ ਆ ਆਪਾਂ ਨੇ।
ਉਹ ਨਣਦੇ, ਪਹਿਲਾਂ ਮੰਮੀ ਦੀ ਗੱਲ ਤਾਂ ਸੁਣ ਲਾ, ਫੇਰ ਸੁਣ ਕੇ ਦੱਸੀ ਕਿ ਸ਼ੈਲੀ ਨੂੰ ਬੁਲਾਉਣਾ ਚਾਹੀਦਾ ਕਿ ਨਹੀਂ।
ਮੈਨੂੰ ਨਾ ਕੁਛ ਗੜਬੜ ਲੱਗ ਰਹੀ ਅੱਜ।
ਗੜਬੜ ਨਹੀਂ, ਬੰਬ ਧਮਾਕਾ ਹੈ ਨਣਦੇ, ਜਿਹੜਾ ਰਾਤ ਦਾ ਚੱਲ ਰਿਹਾ ਤੇ ਹਜੇ ਤੱਕ ਬੰਦ ਨਹੀਂ ਹੋਇਆ।
ਹਾਂ ਪੁੱਤ, ਰਾਤੀ ਤੁਹਾਡੇ 'ਚ ਕੋਈ ਗੱਲ ਹੋਈ ਸੀ ਤੇਰੇ ਤੇ ਸ਼ੈਲੀ ਦੇ ਵਿੱਚ?
ਮੰਮੀ, ਸ਼ੈਲੀ ਨੇ ਤੁਹਾਨੂੰ ਕੁਝ ਕਿਹਾ?
ਕੁਛ ਕਿਹਾ? ਬੇ ਪੁੱਤ, ਤਾਂ ਬਹੁਤ ਕੁਛ ਕਹਿ ਗਈ। ਹਜੇ ਤਾਂ ਅਸੀਂ ਸਵੇਰ ਦੀ ਚਾਹ ਦੀ ਘੁੱਟ ਵੀ ਨਹੀਂ ਭਰੀ ਸੀ, ਪਤਾ ਨਹੀਂ ਉਹਦੇ 'ਚ ਕਿੰਨਾ ਕੁ ਜ਼ਹਿਰ ਭਰਿਆ ਹੋਇਆ ਸੀ ਜਿਹੜਾ ਸਾਰਾ ਸਾਡੇ ਤੇ ਲਾ ਗਈ।
ਸ਼ੈਲੀ ਦੀ ਇੰਨੀ ਹਿੰਮਤ!
ਵੀਰੇ, ਐਵੇਂ ਨਾ ਭੜਕ, ਪਹਿਲਾਂ ਗੱਲ ਕਲੀਅਰ ਕਰ ਲੈ ਕਿ ਕੀ ਗੱਲ ਹੋਈ ਹੈ।
ਲਓ ਮੰਮੀ ਜੀ, ਨਣਦ ਜੀ ਤਾਂ ਐਂ ਜਤਾ ਰਹੇ ਨੇ ਜਿਵੇਂ ਤੁਸੀਂ ਝੂਠ ਬੋਲ ਰਹੇ ਹੋ।
ਭਾਬੀ, ਬਲਦੀ ਅੱਗ ਤੇ ਨਾ ਤੇਲ ਨਾ ਪਾ।
ਧੀਏ, ਤੈਨੂੰ ਕਿਸੇ ਗੱਲ ਦਾ ਪਤਾ ਨਹੀਂ, ਤੂੰ ਵਿੱਚ ਨਾ ਬੋਲ। ਰਾਜ, ਰਾਤ ਤੂੰ ਸ਼ੈਲੀ ਨੂੰ ਹਿੱਸਾ ਲੈਣ ਵਾਸਤੇ ਬੋਲਿਆ ਸੀ?
ਵੀ ਮੈਂ ਉਹਦੇ ਨਾਲ ਲੜ ਨਹੀਂ ਰਿਹਾ ਸੀ, ਮੈਂ ਉਹਨੂੰ ਸਮਝਾ ਰਿਹਾ ਸੀ, ਪਰ ਉਹ ਮਾਂ ਦੀ ਧੀ।
ਵੀਰੇ, ਫੇਰ ਤੁਸੀਂ ਕਹੋਗੇ ਮੈਂ ਤੁਹਾਡੇ ਘਰ ਦੇ ਮਾਮਲੇ 'ਚ ਬੋਲਦੀ ਆ, ਪਰ ਜੇ ਤੂੰ ਘਰ 'ਚ ਸ਼ਾਂਤੀ ਰੱਖਣੀ ਆ ਨਾ, ਤਾਂ ਤੈਨੂੰ ਇਹ ਜਿੱਦ ਛੱਡਣੀ ਪੈਣੀ ਆ। ਉਹ ਜਦੋਂ ਆਪਣੇ ਕੋਲ ਪੈਸੇ ਹੈ ਹੀ ਨਹੀਂ, ਫਿਰ ਤੂੰ ਕਿੱਥੋਂ ਲਏਂਗਾ ਪਲਾਟ?
ਭੈਣੇ।
ਭੈਣ ਜੀ, ਰਾਜ ਪਹਿਲੀ ਵਾਰ ਆਪਣੀ ਮਰਜ਼ੀ ਨਾਲ ਕੋਈ ਪਲਾਟ ਖਰੀਦਣ ਲੱਗਿਆ ਤੇ ਉਹਦੇ ਵਿੱਚ ਵੀ ਤੁਸੀਂ।
ਵਾਹ ਭਾਬੀ, ਬੜਾ ਦਿਓਰ ਦਾ ਪੱਖ ਲਿਆ ਜਾ ਰਿਹਾ। ਜੇ ਐਨਾ ਹੀ ਪੱਖ ਲੈਣਾ ਨਾ, ਤਾਂ ਕਰੋ ਵੀਰੇ ਦੀ ਮਦਦ, ਦੇਵੋ ਇਹਨਾਂ ਨੂੰ ਪੈਸੇ ਤਾਂ ਕਿ ਘਰ 'ਚ ਕੋਈ ਕਲੇਸ਼ ਨਾ ਹੋਵੇ।
ਰਮਨ, ਬਲਜੀਤ ਤਾਂ ਮਦਦ ਕਰਨਾ ਚਾਹੁੰਦੀ ਐ। ਮੈਂ ਵੀ ਤੇਰੇ ਵੱਡੇ ਵੀਰੇ ਨਾਲ ਗੱਲ ਕਰੀ ਸੀ ਵੀ ਬਾਹਰੋਂ ਪੈਸੇ ਭੇਜ ਦੇ, ਰਾਜ ਪਲਾਟ ਖਰੀਦਣਾ ਚਾਹੁੰਦਾ, ਪਰ ਤੇਰਾ ਵੱਡਾ ਵੀਰਾ ਕਹਿੰਦਾ ਮੈਨੂੰ ਉਧਰ ਕੰਮ ਨਹੀਂ ਮਿਲ ਰਿਹਾ, ਮੈਂ ਕਿੱਥੋਂ ਪੈਸੇ ਭੇਜਦਾ?
ਹਾਂ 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 ਮੰਮੀ ਬਿਲਕੁਲ ਸਹੀ ਕਹਿੰਦੇ ਨੇ। ਭਾਵੇਂ ਉਸ ਦਿਨ ਮੈਂ ਰਾਜ ਨੂੰ ਬਹੁਤ ਮਾੜਾ ਚੰਗਾ ਬੋਲਿਆ, ਪਰ ਉਸ ਗੱਲ ਦੀ ਮੈਨੂੰ ਬਹੁਤ ਸ਼ਰਮਿੰਦਗੀ ਹੋਈ। ਇਸ ਲਈ ਮੈਂ ਤੇਰੇ ਵੱਡੇ ਵੀਰੇ ਨਾਲ ਗੱਲ ਕਰੀ ਸੀ, ਪਰ ਉਹ ਕਹਿੰਦਾ ਜਦ ਪੈਸੇ ਹੈ ਹੀ ਨਹੀਂ ਫਿਰ ਕਿੱਥੋਂ ਦੇ ਦਈਏ।
ਪੈਸੇ ਹੈ ਨਹੀਂ? ਉਹ ਰਹਿਣ ਦੇ ਭਾਬੀ, ਮੇਰੇ ਤਾਂ ਕੁਝ ਨਹੀਂ ਲੁਕਿਆ।
ਨਹੀਂ ਬਸ ਕਰੋ, ਕਿਉਂ ਇੱਕ ਦੂਜੇ ਦੀ ਟੰਗ ਖਿੱਚਣ ਲੱਗੀ ਹੋ? ਤੇ ਰਹੀ ਗੱਲ ਰਾਜ ਦੇ ਪਲਾਟ ਖਰੀਦਣ ਦੀ, ਉਹ ਤਾਂ ਇਹ ਹਰ ਹਾਲਤ 'ਚ ਖਰੀਦ ਕੇ ਰਹੂਗਾ। ਹਿੱਸਾ ਲੈਣਾ ਕੋਈ ਮਾੜੀ ਗੱਲ ਨਹੀਂ ਹੈਗੀ। ਹਾਂ ਪੁੱਤ, ਅਸੀਂ ਤੇਰੇ ਨਾਲ ਆ।
ਵਾਹ ਮੰਮੀ, ਤੁਹਾਡਾ ਵੀ ਜਵਾਬ ਨਹੀਂ, ਤੁਸੀਂ ਤਾਂ ਨਹੀਂ ਰਾਜ ਨੂੰ ਫੈਸਲਾ ਬਦਲਣ ਦਿੰਦੇ।
ਪਰ ਜੋ ਸ਼ੈਲੀ ਸਾਨੂੰ ਅੱਜ ਬੋਲੀ ਹੈ ਨਾ, ਤੋਬਾ ਮੇਰੀ ਤੋਬਾ। ਜੇ ਤੂੰ ਕਿਤੇ ਸੁਣਦਾ ਨਾ ਵੀ ਉਹ ਤੇਰੀ ਮਾਂ ਨੂੰ ਕਿਵੇਂ ਬੋਲ ਰਹੀ ਹੈ, ਤੂੰ ਤਾਂ ਪੁੱਤ ਨੂੰ ਘਰੋਂ ਹੀ ਕੱਢ ਦਿੰਦਾ।
ਹੋਰ ਕੀ ਵੇ ਦਿਓਰਾ, ਕਹਿੰਦੀ ਹਿੱਸਾ ਮੈਨੂੰ ਮੰਗਣ ਨੂੰ ਕਹਿੰਦੇ ਹੋ, ਤੁਸੀਂ ਲੈ ਕੇ ਆਓ ਆਪਣੇ ਪੇਕਿਆਂ ਤੋਂ। ਉਹਨੇ ਤਾਂ ਮੰਮੀ ਦੀ ਵੀ ਸ਼ਰਮ ਨਹੀਂ ਕਰੀ, ਉਹਨੇ ਤਾਂ ਸਾਰੇ ਕੱਚੇ ਪੱਕੇ ਇੱਕੋ ਰੱਸੇ ਕੱਢ ਤੇ।
ਵੇ ਪੁੱਤ ਲੈ, ਹਜੇ ਹੋਰ ਸੁਣ ਲੈ। ਸਾਨੂੰ ਕਹਿੰਦੀ ਐ ਪੇਕਿਆਂ ਤੋਂ ਜਾ ਕੇ ਹਿੱਸਾ ਲੈ ਕੇ ਆਓ, ਜੇ ਨਹੀਂ ਲੈ ਕੇ ਆਉਣਾ ਤਾਂ ਇਸ ਘਰ ਦੀਆਂ ਵੰਡੀਆਂ ਪਾ ਲਓ। ਤੇ ਕਹਿੰਦੀ ਮੇਰੇ ਘਰ ਵਾਲੇ ਨੂੰ ਬਣਦਾ ਹਿੱਸਾ ਦਿੱਤਾ ਜਾਵੇ।
ਮੰਮੀ, ਉਹਦੀ ਇੰਨੀ ਹਿੰਮਤ, ਉਹ ਤੁਹਾਨੂੰ ਇੰਨਾ ਬੋਲ ਗਈ?
ਮੰਮੀ, ਸੱਚੀ ਸ਼ੈਲੀ ਭਾਬੀ ਇੰਨਾ ਕੁਝ ਕਹਿ ਗਈ?
ਹਾਂ ਧੀਏ, ਤੇਰੀ ਲਾਡਲੀ ਭਾਬੀ ਸਾਰਾ ਕੁਝ ਕਹਿ ਕੇ ਗਈ ਆ।
ਹਾਂ ਨਣਦੇ, ਉਹ ਤਾਂ ਬਹੁਤ ਬੋਲੀ ਆ, ਆਵਾ ਤਾਵਾ ਝੂਠ ਪਤਾੰਗ। ਉਹ ਇਹ ਤਾਂ ਮੰਮੀ ਜੀ ਹੀ ਸੀ ਜਿਹੜੇ ਬਰਦਾਸ਼ਤ ਕਰ ਗਏ।
ਮੰਮੀ ਜੀ, ਹੁਣ ਤਾਂ ਨਾ ਮੇਰੀ ਵੀ ਬਰਦਾਸ਼ਤ ਤੋਂ ਬਾਹਰ ਹੈ, ਹੁਣ ਤਾਂ ਨਾ ਉਹਨੂੰ ਅਕਲ ਸਿਖਾਉਣੀ ਹੀ ਪੈਣੀ ਹੈ।
ਉਹ ਵੀਰੇ, ਰੁਕ ਜਾ, ਰੁਕ ਜਾ।
ਜਾ ਜਾ, ਛੇਤੀ ਜਾ, ਮਾ ਮਾਰੇ ਦਈ।
ਮੰਮੀ।
ਕੀ ਮੰਮੀ? ਤੈਨੂੰ ਪਤਾ ਜਿਹੜਾ ਸ਼ੈਲੀ ਮੇਰੇ ਮੂਹਰੇ ਬੋਲੀ ਐ, ਉਹਦਾ ਬਦਲਾ ਤਾਂ ਮੈਨੇ ਲੈਣਾ ਹੀ ਐ, ਚਾਹੇ ਰਾਜ ਸ਼ੈਲੀ ਨੂੰ ਕੁੱਟੇ, ਚਾਹੇ ਉਹ ਤੋਂ ਮਾਫੀਆਂ ਮੰਗਵਾਵੇ।
ਹਾਂਜੀ ਮੰਮੀ, ਵੈਸੇ ਚਾਬੀ ਵਧੀਆ ਭਰੀ ਆ ਤੁਸੀਂ ਰਾਤ 'ਚ। ਚਾਬੀ ਭਰਨ ਦੀ ਕੋਸ਼ਿਸ਼ ਤਾਂ ਨਣਦ ਜੀ ਤੁਸੀਂ ਵੀ ਵਧੀਆ ਕੀਤੀ ਸੀ, ਪਰ ਅਫਸੋਸ ਤੁਹਾਡੀ ਭਰੀ ਚਾਬੀ ਨਾਲੋਂ ਮੰਮੀ ਜੀ ਦੀ ਭਰੀ ਚਾਬੀ ਦਾ ਜ਼ਿਆਦਾ ਅਸਰ ਸੀ ਰਾਜ ਤੇ। ਸੱਚੀ ਮੰਮੀ, ਦਿਲ ਖੁਸ਼ ਹੋ ਗਿਆ, ਸਵਾਦ ਹੀ ਆ ਗਿਆ। ਹੁਣ ਸ਼ੈਲੀ ਦੀ ਖੈਰ ਨਹੀਂ।
ਮੰਮੀ ਜੀ, ਇਹ ਤੁਸੀਂ ਚੰਗਾ ਨਹੀਂ ਕੀਤਾ।
ਬਸ ਨਣਦੇ, ਹੁਣ ਤੂੰ ਵੀ ਮੰਮੀ ਨੂੰ ਨਾ ਬਾਹਲਾ ਨਾ ਸਿਖਾ।
ਚੁੱਪ, ਇੱਥੇ ਹੀ ਚੁੱਪ। ਤੇਰੇ ਕਰਕੇ ਨਾ ਇਹ ਘਰ ਘਰ ਨਹੀਂ, ਜੰਗ ਦਾ ਮੈਦਾਨ ਬਣਿਆ ਪਿਆ ਹੈ।
ਰਮਨ।
ਮੰਮੀ, ਸਭ ਕੁਝ ਦੇਖ ਕੇ ਨਾ ਅੱਖਾਂ ਤੇ ਪਰਦਾ ਨਾ ਪਾਓ। ਬਲਜੀਤ ਭਾਬੀ ਨਾ ਬਹੁਤ ਪਹੁੰਚੀ ਹੋਈ ਚੀਜ਼ ਹੈ। ਤੁਸੀਂ ਆਪ ਹੀ ਸੋਚੋ, ਜੇ ਬਲਜੀਤ ਭਾਬੀ ਆਪਣੇ ਫਾਇਦੇ ਲਈ ਇਹ ਕੁਝ ਕਰ ਸਕਦੀ ਹੈ, ਘਰ 'ਚ ਲੜਾਈ ਪਵਾ ਸਕਦੀ ਹੈ, ਤੇ ਜਿਸ ਦਿਨ ਇਹਨੂੰ ਤੁਹਾਡੇ ਤੋਂ ਕੋਈ ਨੁਕਸਾਨ ਪਹੁੰਚਿਆ ਨਾ, ਤਾਂ ਫੇਰ ਦੇਖ ਲਿਓ ਇਹ ਤੁਹਾਡੇ ਨਾਲ ਕੀ ਕੁਝ ਕਰੂਗੀ।
ਮੈਂ ਮੈਂ ਭਲਾ ਕੀ ਕਰੂੰਗੀ? ਐਵੇਂ ਤੂੰ ਮੰਮੀ ਜੀ ਨੂੰ ਮੇਰੇ ਖਿਲਾਫ ਨਾ ਭੜਕਾ। ਤੈਨੂੰ ਪਤਾ ਮੇਰੇ ਤੇ ਮੰਮੀ ਜੀ 'ਚ ਕਿੰਨਾ ਪਿਆਰ ਹੈ, ਚਾਹ ਕੇ ਵੀ ਕੋਈ ਸਾਨੂੰ ਅੱਡ ਨਹੀਂ ਕਰ ਸਕਦਾ, ਹਨਾ ਮੰਮੀ ਜੀ?
ਕੋਈ ਨਹੀਂ ਭਾਬੀ, ਇਹ ਤਾਂ ਹੁਣ ਆਉਣ ਵਾਲਾ ਟਾਈਮ ਹੀ ਦੱਸੂਗਾ।
ਚੱਲ ਰਸੋਈ ਦਾ ਕੰਮ ਵੀ ਨਿਬੜਿਆ ਸਾਰਾ। ਜੱਸੀ ਵੀ ਉੱਠ ਕੇ ਹੁਣ ਉਹਨੂੰ ਪੁੱਛ ਕੇ ਆਉਣੀ ਆ ਵੀ ਰੋਟੀ ਲਿਆਵਾਂ। ਜੱਸੀ, ਵੇ ਜੱਸੀ, ਵੇ ਜੱਸੀ, ਤੂੰ ਕਿੱਥੇ ਚਲਿਆ ਗਿਆ? ਜੱਸੀ ਇੱਥੇ ਵੀ ਨਹੀਂ ਹੈਗਾ। ਹਾਏ ਓ ਰੱਬਾ, ਮੁੰਡਾ ਕਿੱਧਰ ਚਲਿਆ ਗਿਆ? ਇੱਥੇ ਵੀ ਨਹੀਂ ਹੈਗਾ, ਕਿੱਥੇ ਗਿਆ ਜੱਸੀ? ਕਿਤੇ ਨਹੀਂ ਹੈਗਾ, ਕਿੱਧਰ ਚਲਿਆ ਗਿਆ ਇਹ?
ਇਹਨੂੰ ਵੀ ਸਬਰ ਨਹੀਂ, ਨਾਲੇ ਕਿਹਾ ਸੀ ਪੰਜ ਮਿੰਟਾਂ 'ਚ ਆਇਆ, ਫਿਰ ਵੀ ਫੋਨ ਤੇ ਫੋਨ ਮਾਰੀ ਜਾਂਦੀ ਆ। ਹੈਲੋ।
ਹੈਲੋ ਜੀ।
ਉਹ ਰੋਂਦੀ ਕਿਉਂ ਆ? ਹੁਣ ਕੀ ਹੋ ਗਿਆ?
ਜੀ ਕਿੱਥੇ ਹੋ?
ਉਹ ਮੈਂ ਘਰ ਹੀ ਆ ਰਿਹਾ, ਦੱਸੇਂਗੀ ਵੀ ਕੀ ਹੋ ਗਿਆ?
ਜੀ ਪਹਿਲਾਂ ਤੁਸੀਂ ਘਰੇ ਆ ਜਾਓ ਛੇਤੀ ਛੇਤੀ, ਫੇਰ ਦੱਸਦੀ ਹਾਂ ਮੈਂ ਤੁਹਾਨੂੰ।
ਚੰਗਾ, ਧਰ ਫੋਨ, ਆਇਆ ਮੈਂ। ਉਹ ਕੀ ਹੋ ਗਿਆ? ਰੋਈ ਕਿਉਂ ਜਾਂਦੀ ਆ?
ਜੀ ਜੱਸੀ।
ਉਹ ਤੂੰ ਦਰਵਾਜ਼ਾ ਕਿਉਂ ਖੋਲਤਾ? ਤੈਨੂੰ ਮਨਾ ਕੀਤਾ ਸੀ ਕਿ ਨਾ ਮੇਰੇ ਤੋਂ ਬਿਨਾਂ ਪੁੱਛੇ ਦਰਵਾਜ਼ੇ ਨੂੰ ਹੱਥ ਨਾ ਲਾਈ।
ਜੀ ਮੈਂ ਨਹੀਂ ਖੋਲਿਆ ਦਰਵਾਜ਼ਾ।
ਤੂੰ ਨਹੀਂ ਖੋਲਿਆ ਦਰਵਾਜ਼ਾ? ਕੀ ਮਤਲਬ?
ਜੀ ਮੈਂ ਤਾਂ ਜੱਸੀ ਨੂੰ ਨਾ ਰੋਟੀ ਪੁੱਛਣ ਗਈ ਸੀਗੀ, ਜਦੋਂ ਮੈਂ ਦਰਵਾਜ਼ੇ ਨੂੰ ਹੱਥ ਪਾਇਆ, ਉਹਨੂੰ ਚਾਬੀ ਲਈ, ਉਹਦਾ ਤਾਂ ਲੋਕ ਪਹਿਲਾਂ ਹੀ ਖੁੱਲਾ ਸੀ।
ਪਹਿਲਾਂ ਹੀ ਖੁੱਲਾ ਸੀ? ਐ ਕਿਵੇਂ ਹੋ ਸਕਦਾ? ਲੋਕ ਤਾਂ ਮੈਂ ਲਾਇਆ। ਜੱਸੀ ਦਾ ਅੰਦਰ ਹੈਗਾ? ਉਹ ਜੱਸੀ, ਕਿੱਥੇ ਆ ਤੂੰ? ਉਹ ਕਿੱਥੇ ਆ ਉਹ?
ਜੀ ਮੈਨੂੰ ਨਹੀਂ ਪਤਾ, ਮੈਂ ਤਾਂ ਨਾ ਘਰ ਦਾ ਕੋਣਾ ਕੋਣਾ ਛਾਣ ਮਾਰਿਆ, ਪਰ ਉਹ ਮੈਨੂੰ ਕਿਤੇ ਨਹੀਂ ਮਿਲਿਆ।
ਕਰਤਾ ਨਾ ਉਹੀ ਕੰਮ। ਇਹ ਸਾਰਾ ਕੁਝ ਤੇ ਲਾਡ ਪਿਆਰ ਕਰਕੇ ਹੋਇਆ, ਤੂੰ ਹੀ ਉਹਨੂੰ ਸਿਰ ਚੜਾ ਰੱਖਿਆ ਸੀ।
ਜੀ ਐ ਨਾ ਕਹੋ, ਮੈਂ ਤਾਂ ਨਾ ਐਤਕੀ ਆਪਣੇ ਆਪ ਨੂੰ ਬਹੁਤ ਮਜ਼ਬੂਤ ਕੀਤਾ ਹੋਇਆ ਸੀ, ਮੇਰੇ ਕੰਨੀ ਕੋਈ ਢਿੱਲ ਨਹੀਂ ਸੀਗੀ। ਨਹੀਂ ਤਾਂ ਕੋਈ ਵੀ ਮਾਂ ਨਾ ਆਪਣੇ ਪੁੱਤ ਨੂੰ ਰੋਂਦਾ ਕਰਲਾਉਂਦਾ ਨਹੀਂ ਦੇਖ ਸਕਦੀ।
ਨਾ ਫਿਰ ਜੱਸੀ ਲਵੇ ਕਿਹੜੀ ਜਾਦੂ ਦੀ ਛੜੀ ਸੀ ਜਿਹੜਾ ਉਹ ਦਰਵਾਜ਼ਾ ਖੋਲ ਕੇ ਭੱਜ ਗਿਆ?
ਜੀ ਮੈਨੂੰ ਨਹੀਂ ਪਤਾ, ਮੈਂ ਦਰਵਾਜ਼ਾ ਨਹੀਂ ਖੋਲਿਆ, ਮੈਂ ਤੁਹਾਨੂੰ ਸੱਚ ਕਹਿਣੀ ਆ।
ਉਹ ਹੁਣ ਕੀ ਕਹਾਂ ਤੈਨੂੰ ਮੈਂ, ਜਦੋਂ ਆਪਣਾ ਹੀ ਸਿੱਕਾ ਖੋਟਾ ਨਿਕਲ ਜੇ ਤਾਂ ਬਗਾਨਿਆਂ ਦਾ ਕੀ ਦੋਸ਼ ਆ? ਉਹ ਤੂੰ ਬਾਕੀ ਘਰ ਚੈੱਕ ਕੀਤਾ, ਘਰੋਂ ਕੋਈ ਸਮਾਨ ਤਾਂ ਨਹੀਂ ਗਾਇਬ ਹੋਇਆ?
ਨਹੀਂ ਜੀ, ਦਰਵਾਜ਼ਾ ਖੁੱਲ੍ਹਾ ਦੇਖ ਕੇ ਤਾਂ ਮੇਰੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ। ਜਦੋਂ ਨਾ ਮੈਨੂੰ ਜੱਸੀ ਕਮਰੇ 'ਚ ਨਹੀਂ ਮਿਲਿਆ, ਮੈਨੂੰ ਤਾਂ ਹੋਰ ਕੁਝ ਚੈੱਕ ਚੁੱਕ ਕਰਨ ਦੀ ਸੁੱਧ ਬੁੱਧ ਹੀ ਨਹੀਂ ਰਹੀ।
ਅੱਛਾ, ਚੱਲ ਫੇਰ ਆ ਜਾ, ਆਪਾਂ ਚੈੱਕ ਕਰੀਏ। ਲੈ ਕਰਤਾ ਨਾ ਉਹੀ ਕੰਮ, ਸਾਰੀ ਉਮਰ ਦੀ ਕਮਾਈ ਨੂੰ ਲਾ ਗਿਆ ਥੁੱਕ। ਹੁਣ ਕੀ ਕਰਾਂਗੇ?
ਹਾਏ ਓ ਰੱਬਾ, ਕੀ ਮਾੜਾ ਕੀਤਾ ਸੀ ਅਸੀਂ ਇਸ ਮੁੰਡੇ ਦਾ, ਇਹਨੇ ਤਾਂ ਸਾਨੂੰ ਕਿਤੇ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ।
ਹੁਣ ਕਿਉਂ ਰੋਨੀ ਆ ਤੂੰ? ਮੰਨੀ ਨੀ ਗਾ ਮੇਰੀ ਗੱਲ? ਜੇ ਉਹਨੂੰ ਨਸ਼ਾ ਛਡਾਊ ਕੇਂਦਰ 'ਚ ਭੇਜਿਆ ਹੁੰਦਾ ਤਾਂ ਹੁਣ ਉਹ ਠੀਕ ਹੋਇਆ ਹੁੰਦਾ, ਆਹ ਦਿਨ ਨਹੀਂ ਦੇਖਣੇ ਪੈਣੇ ਸੀ।
ਜੀ ਮੇਰੀ ਅਕਲ ਤੇ ਤਾਂ ਪਰਦਾ ਪੈ ਗਿਆ ਸੀ, ਮੈਂ ਤਾਂ ਪੁੱਤ ਦੇ ਮੂੰਹ 'ਚ ਅੰਨੀ ਹੋਈ ਪਈ ਸੀ। ਕਾਸ਼ ਜੇ ਮੈਂ ਤੁਹਾਡੀ ਗੱਲ ਮੰਨ ਲੈਂਦੀ। ਉਹ ਇਹੋ ਜਿਹੀ ਔਲਾਦ ਨਾਲ ਤਾਂ ਆਪਾਂ ਨੂੰ ਰੱਬ ਨਾ ਪੁੱਤ ਹੀ ਨਾ ਦਿੰਦਾ। ਹੁਣ ਕਿੱਥੋਂ ਲੱਭੀਏ ਉਹਨੂੰ?
ਉਹ ਕਿੱਥੋਂ ਲੱਭੀਏ? ਕਿਤੋਂ ਨਹੀਂ ਲੱਭਣਾ, ਬਹਿ ਜਾ ਚੁੱਪ ਕਰਕੇ। ਜੇ ਬਾਈ ਚਾਂਸ ਭੁੱਲੇ ਚੁੱਕੇ ਘਰੇ ਵੀ ਆ ਗਿਆ ਤਾਂ ਮੈਂ ਨਹੀਂ ਉਹਨੂੰ ਘਰੇ ਵੜਨ ਦੇਣਾ, ਇਹ ਭੁਲੇਖੇ 'ਚ ਨਾ ਰਹੇ। ਮੈਂ ਤਾਂ ਇਹੀ ਜੀ ਔਲਾਦ ਨੂੰ ਬੇਦਖਲ ਕਰ ਦੇਣਾ, ਮੇਰਾ ਉਹਦੇ ਨਾਲ ਕੋਈ ਰਿਸ਼ਤਾ ਨਹੀਂ। ਮੇਰੀਆਂ ਬਸ ਦੋ ਧੀਆਂ ਨੇ, ਉਹੀ ਸਭ ਕੁਝ ਨੇ ਮੇਰਾ।
ਹਰ ਵੇਲੇ ਮੈਨੂੰ ਹੀ ਮਾੜਾ ਕਿਹਾ ਜਾਂਦਾ ਹੈ ਇਸ ਘਰ 'ਚ। ਕਹਿੰਦੇ ਜੋ ਵੀ ਕੁਝ ਹੁੰਦਾ ਤੇ ਮੇਰੇ ਕਰਕੇ ਹੁੰਦਾ।
ਸੰਭਲ ਸੰਭਲ ਸੰਭਲ, ਦੁਬਾਰੇ ਦੁਬਾਰੇ। ਤੇਰੇ ਮੇਰੇ ਚ ਨਾ ਉਲਝੋ, ਮੇਰੇ ਕਰਕੇ ਹੁੰਦਾ। ਮੇਰੇ ਮੇਰੇ ਲਾਉਣਾ ਤੁਸੀਂ ਮੇਰੇ। ਸ਼ੈਲੀ ਜੋ ਅੱਜ ਸਾਨੂੰ ਬੋਲੀ ਹੈ ਨਾ, ਤੋਬਾ ਮੇਰੀ ਤੋਬਾ।
ਅੱਛਾ ਅੱਛਾ।
ਵਨ ਟੂ ਚਲੋ।
ਐਕਸ਼ਨ।
ਪਰ ਜੋ ਸ਼ੈਲੀ ਸਾਨੂੰ ਅੱਜ ਬੋਲੀ ਹੈ ਨਾ, ਤੋਬਾ ਮੇਰੀ ਤੋਬਾ। ਪਰ ਜੋ ਸ਼ੈਲੀ ਸਾਨੂੰ ਅੱਜ ਬੋਲੀ ਹੈ ਨਾ, ਉਹ ਤੋਬਾ ਤੋਬਾ। ਕੀ ਕਰਨਾ?
ਜੇ ਤੂੰ
ਸ਼ੈਲੀ ਸਾਨੂੰ ਅੱਜ ਬੋਲੀ ਹੈ ਨਾ, ਤੋਬਾ ਮੇਰੀ ਤੋਬਾ।
Very good. ਵੇ ਪੁੱਤ ਲੈ ਹਜੇ ਹੋਰ ਸੁਣ ਲੈ।
One two three action.
ਵੇ ਪੁੱਤ ਲੈ ਹੋਰ ਸੁਣ ਲੈ, ਸਾਨੂੰ ਕਹਿੰਦੀ ਜੇ ਇਸ ਘਰ ਦੀਆਂ ਵੰਡੀਆਂ ਨਹੀਂ ਪਾਉਣੀਆਂ ਤਾਂ ਆਪਣੇ।
ਠੀਕ ਸੀਗਾ, ਐ ਵੀ ਠੀਕ ਹੋ ਜਾਂਦਾ। ਹਜੇ ਹੋਰ ਉਕਸਾਉਣਾ ਮੈਨੂੰ। ਵੇ ਪੁੱਤ ਲੈ ਹਜੇ ਹੋਰ ਸੁਣ ਲੈ, ਸਾਨੂੰ ਕਹਿੰਦੀ ਜੇ ਆਪਦੇ ਪੇਕਿਆਂ ਤੋਂ ਹਿੱਸਾ ਨਹੀਂ ਲੈ ਕੇ ਆਉਣਾ ਤਾਂ ਐਸ ਘਰ ਦੀਆਂ ਵੰਡੀਆਂ ਪਾ ਲਓ।
ਹੋਰ ਸੁਣ ਲੈ।
ਲੈ ਹਜੇ ਹੋਰ ਸੁਣ ਲੈ।
ਵੇ ਪੁੱਤ ਲੈ ਹਜੇ ਹੋਰ ਸੁਣ ਲੈ।
ਲੈ ਹਜੇ ਹੋਰ।
ਇੱਥੇ ਹੀ ਚੁੱਪ। ਤੇਰੇ ਕਰਕੇ ਨਾ ਇਹ ਘਰ ਨਹੀਂ ਜਾ ਓਹੋ ਤੇਰੇ ਕਰਕੇ ਘਰ ਘਰ ਨਹੀਂ।
ਘਰ ਘਰ ਨਹੀਂ,
ਜੰਗ
ਇੱਥੇ ਹੀ ਚੁੱਪ। ਤੇਰੇ ਕਰਕੇ ਨਾ ਇਹ ਘਰ ਨਹੀਂ ਅਹ, ਓਹੋ ਇਹ
ਇਹ ਘਰ ਘਰ ਨਹੀਂ,
ਇਹ ਘਰ ਘਰ ਨੀ,
ਇਹ ਘਰ ਘਰ ਨਹੀਂ।
ਇਹ ਘਰ ਘਰ ਨਹੀਂ,
ਠੀਕ ਹੈ, ਠੀਕ ਹੈ, ਹੁਣ ਮੈਂ ਅੜਕ ਗਈ।
ਦਰ ਫਿੱਟੇ ਮੂੰਹ ਤੇਰੇ।
ਚਾਹ ਯਾਦ ਚੜ ਗਈ, ਕਹੋ
ਤੇਰੇ ਕਰਕੇ ਨਾ ਇਹ ਘਰ ਘਰ ਨਹੀਂ।
ਇਹ ਘਰ ਘਰ ਨੀ, ਜੰਗ ਦਾ ਮੈਦਾਨ ਬਣਾ।
ਜੰਗ ਦਾ ਮੈਦਾਨ ਬਣਿਆ ਪਿਆ।
ਚੁੱਪ, ਇੱਥੇ ਹੀ ਚੁੱਪ। ਤੇਰੇ ਕਰਕੇ ਨਾ ਇਹ ਘਰ ਨਹੀਂ ਘਰ ਘਰ ਨਹੀਂ।
ਘਰ ਘਰ ਨੀ।
ਮੈਂ ਕਹਾ
ਉਹਦਾ ਡਾਇਲੋਗ ਯਾਦ ਹੋ ਗਿਆ।
ਕਹੋ ਮੰਮੀ ਤੁਸੀਂ ਕਹੋ।
ਤੇਰੇ।
ਇੱਥੇ ਹੀ ਚੁੱਪ। ਇਹ ਤੇਰੇ ਕਰਕੇ ਨਾ ਘਰ ਘਰ ਨਹੀਂ ਰਿਹਾ, ਜੰਗ ਦਾ ਮੈਦਾਨ ਬਣਿਆ ਪਿਆ।
ਐਵੇਂ ਚਾਹੀਦਾ ਵਾ। ਘੈਂਟ।